ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਦੌਰਾਨ ਅੱਜ ਮੋਹਾਲੀ ਵਿਖੇ ਗੋਰਖਨਾਥ ਕਲੋਨੀ ਵਿਖੇ ਇੱਕ ਸੰਜੇ ਸ਼ਾਹ ਨਾਂ ਦੇ ਵਿਅਕਤੀ ਦਾ ਮਕਾਨ ਜੇਸੀਬੀ ਨਾਲ ਢਾਹ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਉਸ ਉੱਪਰ ਕਈ ਮੁਕੱਦਮੇ ਦਰਜ ਹਨ, ਉਹ ਬੰਦ ਹੈ ਜੇਲ੍ਹ ਵਿੱਚ ਤਾਂ ਚੋਰੀ ਦੇ ਮੁਕੱਦਮੇ ਦਰਜ ਹਨ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ। ਕੀ ਕਹਿ ਰਹੇ ਨੇ ਸੀਨੀਅਰ ਪੁਲਿਸ ਅਧਿਕਾਰੀ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਮੋਹਾਲੀ ਤੋਂ ਮੈਂ ਹਰੀਸ਼ ਬਟਲਾ।
ਇਹ ਬੁਲਾ ਲਾ।
ਗੋਰਖਨਾਥ ਕਲੋਨੀ ਨਾ।
ਹਾਂਜੀ ਮੈਮ, ਅੱਜ ਉਹ ਕਾਰਵਾਈ ਕੀਤੀ ਗਈ।
ਇਹ ਅੱਜ ਜਿਹੜੀ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਚੱਲ ਰਹੀ ਹੈ, ਉਹਦੇ ਚੱਲਦੇ ਬੀਡੀਓ ਆਫਿਸ ਵੱਲੋਂ ਤੇ ਸਾਡੇ ਵੱਲੋਂ ਜਿਹੜਾ ਹੈਗਾ ਇੱਕ ਨਸ਼ਾ ਤਸਕਰ ਹੈਗਾ ਸੰਜੇ ਸ਼ਾਹ, ਉਹਦੀ ਇੱਥੇ ਗੋਰਖਨਾਥ ਕਲੋਨੀ ਵਿੱਚ ਪ੍ਰੋਸੀਡਸ ਆਫ ਕ੍ਰਾਈਮ ਤੋਂ ਜਿਹੜੇ ਉਹਨੇ ਇਲੀਗਲ ਪ੍ਰਾਪਰਟੀ ਬਣਾਈ ਹੋਈ ਹੈ, ਉਹਦੇ ਡੈਮੋਲੀਸ਼ਨ ਜਿਹੜੀ ਕੀਤੀ ਗਈ ਹੈ।
ਤੇ ਉਹਨਾਂ ਤੇ ਕਿੰਨੇ ਮੁਕੱਦਮੇ ਚੱਲਦੇ ਪਏ ਜੀ?
ਉਹਦੇ ਤੇ ਪੰਜ ਮੁਕੱਦਮੇ ਹੈਗੇ ਨੇ, ਜਿਨ੍ਹਾਂ ਤੋਂ ਤਿੰਨ ਐਨਡੀਪੀਐਸ ਦੇ ਹੈਗੇ ਨੇ, ਇੱਕ ਚੋਰੀ ਦਾ ਹੈਗਾ ਤੇ ਲੜਾਈ ਝਗੜੇ ਦਾ ਵੀ ਮੁਕੱਦਮਾ ਹੈਗਾ ਉਹਦੇ ਤੇ।
ਠੀਕ ਹੈ।